ਹਜ਼ਾਰ ਪੰਜ ਦੇ ਵਿੱਚ ਪਾਸ ਹੋਇਆ ਮਹਾਤਮਾ ਗਾਂਧੀ ਕੌਮੀ ਦਿਹਾਤੀ ਰੋਜ਼ਗਾਰ ਗਾਰੰਟੀ ਕਾਨੂੰਨ, ਜਿਸ ਦੀ ਸੌ ਦਿਨ ਦੀ ਗਾਰੰਟੀ ਦਿੱਤੀ। ਤੇ ਗਾਰੰਟੀ ਦੇ ਵਿੱਚ ਇਹ ਆਖਿਆ ਗਿਆ ਸੀ ਕਿ ਕੀਤੇ ਹੋਏ ਕੰਮ ਦੇ ਜਿਹੜੇ ਪੈਸੇ ਆ, ਉਹ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਆਉਣੇ। ਜੇਕਰ ਕੰਮ ਦੀ ਮੰਗ ਕੀਤੀ ਆ, ਤੁਸੀਂ ਅਰਜ਼ੀਆਂ ਭਰ ਕੇ ਦਿੱਤੀਆਂ, ਉਹ ਤੇ ਮੋਹਰਾਂ ਲੱਗੀਆਂ ਸਰਪੰਚ ਦੀਆਂ, ਜੇ ਤੁਹਾਨੂੰ ਨਰੇਗਾ ਦਾ ਕੰਮ ਨਹੀਂ ਮਿਲਿਆ ਪੰਦਰਾਂ ਦਿਨਾਂ ਦੇ ਵਿੱਚ ਵਿੱਚ, ਤਾਂ ਫਿਰ ਤੁਸੀਂ ਉਹ ਦਿਹਾੜੀ ਭੱਤਾ ਲੈ ਸਕਦੇ ਹੋ। ਉਹਦੀ ਅਰਜ਼ੀ ਭਰੀ ਜਾ ਸਕਦੀ ਹੈ ਕਿ ਸਾਨੂੰ ਕੰਮ ਨਹੀਂ ਦਿੱਤਾ ਗਿਆ, ਸਾਨੂੰ ਦਿਹਾੜੀ ਭੱਤਾ ਦਿੱਤਾ ਜਾਵੇ। ਇਹ ਕਾਨੂੰਨ ਦੇ ਵਿੱਚ ਲਿਖਿਆ ਹੋਇਆ। ਜੇਕਰ ਤੁਹਾਨੂੰ ਨਰੇਗਾ ਦੇ ਪੈਸੇ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਨਹੀਂ ਮਿਲਦੇ, ਤਾਂ ਫਿਰ ਉਹਦਾ ਵਿਆਜ ਸਮੇਤ ਪੈਸੇ ਦੇਣੇ ਹੁੰਦੇ ਆ, ਜੇ ਤੁਹਾਨੂੰ ਨਹੀਂ ਮਿਲੇ ਤਾਂ। ਪਰ ਇਹ ਕੋਈ ਮੰਗ ਨਹੀਂ ਕਰਦਾ ਗਾ। ਜਦੋਂ ਪਤਾ ਹੋਊਗਾ ਵੀ ਸਾਨੂੰ ਭੱਤਾ ਦੇਣਾ ਪੈਣਾ, ਸਾਨੂੰ ਵਿਆਜ ਪੈਣਾ, ਤਾਂ ਫਿਰ ਪੈਸੇ ਇੰਨਾ ਟਾਈਮ ਕਿਉਂ ਰੋਕ।